ਹਾਂਜੀ ਬਾਈ, ਜਿਹੜੇ ਕਹਿ ਦਿੰਦੇ ਆ ਵੀ ਕੈਨੇਡਾ ਵਿੱਚ ਤੁਹਾਡੇ ਨਜ਼ਾਰੇ ਆ, ਆਹ ਦੇਖ ਲਓ ਬਾਈ, ਨੀਂਦ ਖਰਾਬ ਕਰਨੀ ਪੈਂਦੀ ਹੈਗੀ। ਕਹਿ ਦਿੰਦੇ ਆ ਤੁਸੀਂ ਤਾਂ ਨਜ਼ਾਰੇ ਲੈਂਦੇ ਹੋ, ਡਾਲਰ ਬਣਦੇ ਆ। ਐਂ ਰਾਤਾਂ ਨੂੰ ਜਾਗਣਾ ਪੈਂਦਾ ਬਾਈ, 2 ਵਜੇ ਪਏ ਆ ਰਾਤ ਦੇ, ਫੇਰ ਬਣਦੇ ਆ ਬਾਈ ਡਾਲਰ। ਇਹ ਪੰਜਾਬ ਬੈਠੇ ਸੌਖਾ ਲੱਗਦਾ ਵੀ ਨਜ਼ਾਰੇ ਆ ਗਏ, ਜਦੋਂ ਇੱਥੇ ਵਾਹ ਪੈ ਜਾਂਦਾ ਨਾ, ਸਾਰਾ ਕੁਛ ਆਪ ਨੂੰ ਕਰਨਾ ਪੈਂਦਾ ਹੈਗਾ, ਫੇਰ ਯਾਦ ਆਉਂਦਾ ਪੰਜਾਬ ਮਾਂ ਪਿਓ ਵੀ ਯਾਰ ਉੱਥੇ ਨਜ਼ਾਰੇ ਸੀ, ਉੱਥੇ ਆਪਣੀ ਮਰਜ਼ੀ ਨਾਲ ਉੱਠਦੇ ਸੀ, ਮਰਜ਼ੀ ਨਾਲ ਸੌਂਦੇ ਸੀ, ਅਤੇ ਇੱਥੇ ਫਿਰ ਬਈ ਜ਼ਿੰਮੇਵਾਰੀ ਪੈ ਜਾਂਦੀ ਹੈ। ਪਿੰਡ ਹੁੰਦੇ ਸੀਗੇ ਤਾਂ ਬਈ 2 ਵਜੇ ਐਂ ਨਹੀਂ ਪਤਾ ਲੱਗਦਾ ਸੀ ਕਿੱਥੇ ਪਏ ਆ, ਕਿੱਥੇ ਨਹੀਂ ਪਏ ਆ। ਆਪਦੀ ਮਰਜ਼ੀ ਨਾਲ ਉੱਠਦੇ ਸੀ, ਮਰਜ਼ੀ ਨਾਲ ਸੌਂਦੇ ਸੀਗੇ ਅਤੇ ਬੱਲੇ ਲੁੱਟਦੇ ਸੀ। ਇੱਥੇ ਫਿਰ ਬਈ ਜੇ ਕੰਮ ਕਰਾਂਗੇ ਫੇਰ ਹੀ ਹੈ, ਅਤੇ ਕੰਮ ਨਾਲ ਹੀ ਸਾਰਾ ਕੁਛ। ਉੱਥੇ ਤਾਂ ਚਲੋ ਐਂ ਹੁੰਦਾ ਸੀਗਾ, ਇੱਕ ਜਣਾ ਕਮਾਈ ਜਾਂਦਾ ਸੀ, ਸਾਰੇ ਜਣੇ ਖਾਈ ਜਾਂਦੇ ਸੀ। ਇੱਥੇ ਤਾਂ ਵੀ ਸਾਰਿਆਂ ਨੂੰ ਦਿਨ ਰਾਤ ਇੱਕ ਕਰਨਾ ਪੈਂਦਾ, ਫੇਰ ਕੁਛ ਬਣਦਾ। ਬਾਕੀ ਆਹ ਦੇਖ ਲਓ ਤੁਸੀਂ, ਇਹ ਬਈ ਉਹ ਪਲਾਈ ਤਿਆਰ ਹੁੰਦੀ ਹੈ ਇੱਥੇ, ਜਿਹੜੀ ਘਰ ਬਣਦੇ ਆ ਇੱਥੇ ਲੱਕੜ ਦੇ। ਆਹ ਪਲਾਈ ਹੁੰਦੀ ਆ ਬਈ, ਦੇਖ ਲਓ, ਇੰਨੀ ਪਤਲੀ ਪਤਲੀ, ਅਤੇ ਇਹ ਫਿਰ ਹੌਲੀ ਹੌਲੀ ਟੋਟੇ ਜੁੜਦੇ ਹੈਗੇ ਗੂੰਦ ਲਾ ਕੇ। ਆਹ ਕੱਢਦੀ ਆ ਵੀ ਕਾਣ ਕਿਵੇਂ ਕੱਢਦੀ ਆ, ਅਤੇ ਇੱਥੇ ਗਲੂ ਲੱਗਦੀ ਆ। ਆਹ ਮਸ਼ੀਨ 'ਤੇ ਗੂੰਦ ਲਾ ਕੇ ਗਾਂਹ ਜਾਂਦੀ ਆ, ਗਾਹਾਂ ਉਦੋਂ ਵੱਡੀਆਂ ਮਸ਼ੀਨਾਂ ਹੈਗੀਆਂ ਜਿਨ੍ਹਾਂ 'ਤੇ ਫਿਰ ਇਹ ਚੌੜੀ ਪਲਾਈ ਬਣ ਜਾਂਦੀ ਹੈਗੀ। ਜਿਵੇਂ ਆਪਣੇ ਬੈੱਡ ਨਹੀਂ ਹੁੰਦੇ ਚੌੜੇ ਚੌੜੇ, ਐਡੇ ਐਡੇ ਫੱਟੇ ਬਣ ਜਾਂਦੇ ਨੇ, ਉਹ ਸਾਹਮਣੇ ਬਣੀ ਪਈ ਤੇ ਇਹ ਗੋਰਿਆਂ ਦੀ ਫੈਕਟਰੀਆਂ ਇਹ। ਬਾਕੀ ਇੱਕ ਗੱਲ ਹੋਰ ਵਧੀਆ ਲੱਗੀ ਆਪਾਂ ਨੂੰ ਵੀ ਯਾਰ ਕੁੜੀਆਂ ਗੋਰਿਆਂ ਦੀਆਂ ਬਹੁਤ ਮਿਹਨਤੀ ਆ, ਬਹੁਤ ਕੰਮ ਕਰਦੀਆਂ। ਅਜੇ ਜਿਹੜੇ ਮੁੰਡੇ ਆ ਇਹ ਤਾਂ ਹੈਗੇ ਆ ਕੰਮ ਚੋਰ, ਟਲਦੇ ਹੈਗੇ। ਆਹ ਦੇਖ ਲਓ, ਬਹੁਤ ਮਿਹਨਤ ਕਰਦੀਆਂ ਵਿਚਾਰੀਆਂ ਬੰਦਿਆਂ।